punjab ਦੇ ਵਿੱਚ ਨਸ਼ੇ ਨੂੰ ਨੱਥ ਪਾਉਣ ਦੇ ਲਈ punjab ਸਰਕਾਰ ਅਤੇ punjab ਪੁਲਿਸ ਦੇ ਵੱਲੋਂ ਪੂਰਾ ਸ਼ਿਕੰਜਾ ਕੱਸਿਆ ਗਿਆ ਹੈ। punjab ਪੁਲਿਸ ਦੇ ਵੱਲੋਂ ਸਮੇਂ-ਸਮੇਂ ਸਿਰ ਛਾਪੇਮਾਰੀ ਕਰਕੇ ਵੀ ਨਸ਼ਾ ਤਸਕਰੀ ਕਰਨ ਵਾਲੇ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ, ਪਰ ਦੂਜੇ ਪਾਸੇ ਕੁਝ ਲੋਕ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚ ਧੱਕ ਰਹੇ ਨੇ। ਤਾਜ਼ਾ ਮਾਮਲਾ ਪਠਾਨਕੋਟ ਤੋਂ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ ਪੁਲਿਸ ਦੇ ਦੁਆਰਾ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਤਕਰੀਬਨ 20 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਨਸ਼ਾ ਤਸਕਰ ਹਿਮਾਚਲ ਤੋਂ ਨਸ਼ਾ ਲਿਆ ਕੇ ਪਠਾਨਕੋਟ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਮਗਲਿੰਗ ਕਰਦੇ ਸੀ।
ਕੱਲ੍ਹ ਸਾਡੀ ਪੁਲਿਸ ਪਾਰਟੀ ਸਮੇਤ ਏਐਸਆਈ ਲੇਖਰਾਜ ਚੱਕੀ ਪੁਲ 'ਤੇ ਮੌਜੂਦ ਸੀ, ਜਿਹੜਾ ਕਿ ਉੱਥੇ ਇਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਵੀ ਇੱਕ HP 96 Wagon R ਗੱਡੀ ਹੈ 1396 ਅਤੇ ਉਹਦੇ ਵਿੱਚ ਦੋ ਮੋਨੇ ਨੌਜਵਾਨ ਨੇ ਜੋ ਕਿ ਹਰਿਆਲ ਪਿੰਡ ਦੇ ਰਹਿਣ ਵਾਲੇ ਆ, ਇੱਕ ਲਖਨ ਅਤੇ ਇੱਕ ਵਿਜੇ। ਇਹ ਹਿਮਾਚਲ ਪ੍ਰਦੇਸ਼ ਵਾਲੇ ਪਾਸਿਓਂ ਕੋਈ ਨਸ਼ਾ ਵਗੈਰਾ ਲੈ ਕੇ ਆ ਰਹੇ ਨੇ, ਜਿਹਨਾਂ ਨੂੰ ਰੋਕ ਕੇ ਅਤੇ ਇਹਨਾਂ ਦੀ ਮਤਲਬ ਕਿ ਤਲਾਸ਼ੀ ਕੀਤੀ ਜਾਵੇ ਅਤੇ ਸਾਨੂੰ ਜਿਹੜੀ ਰਿਕਵਰੀ ਹੋ ਨਸ਼ੇ ਰਿਕਵਰੀ ਹੋ ਸਕਦੀ ਹੈ। ਜਿਸ 'ਤੇ ਏਐਸਆਈ ਲੇਖਰਾਜ ਜੀ ਨੇ ਟਰੱਕ ਯੂਨੀਅਨ ਮੋੜ ਦੇ ਉੱਤੇ ਸਮੇਤ ਪੁਲਿਸ ਪਾਰਟੀ ਨਾਕਾ ਲਾਇਆ ਸੀ ਅਤੇ ਜਿਹੜੀਆਂ ਗੱਡੀਆਂ ਚੱਕੀ ਪੁਲ ਵਾਲੇ ਪਾਸਿਓਂ ਆਉਂਦੀਆਂ ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਅਤੇ ਜਦੋਂ ਇਹ ਵੈਗਨਾਰ ਗੱਡੀ ਉੱਧਰੋਂ ਆਈ ਹੈ ਅਤੇ ਇਹਨਾਂ ਰੋਕ ਕੇ ਚੈੱਕ ਕੀਤਾ, ਜਿਸ ਦੇ ਡੈਸ਼ਬੋਰਡ ਦੇ ਵਿੱਚੋਂ 20 ਗ੍ਰਾਮ ਜਿਹੜੀ ਹੈ ਹੈਰੋਇਨ ਚਿੱਟਾ ਬਰਾਮਦ ਹੋਈ ਹੈ।
ਪਹਿਲਾਂ ਵੀ ਮਾਮਲਾ ਹੈਗਾ?
ਇਹਨਾਂ ਦੇ ਉੱਤੇ ਪਹਿਲਾਂ ਵੀ, ਹਾਂਜੀ, ਜਿਹੜਾ ਵਿਜੇ ਕੁਮਾਰ ਹੈ ਉਹ 'ਤੇ ਸੁਜਾਨਪੁਰ ਥਾਣੇ ਦੇ ਵਿੱਚ ਇੱਕ ਲੁੱਟ ਖੋਹ ਦਾ ਮੁਕੱਦਮਾ ਦਰਜ ਹੈ। ਜਿਹੜਾ ਦੂਸਰਾ ਲਖਨ ਹੈ, ਲਵੀ ਹੈ, ਉਹਦੇ ਉੱਤੇ ਵੀ ਇੱਕ ਚੋਰੀ ਦਾ ਮੁਕੱਦਮਾ ਪਹਿਲਾਂ ਦਰਜ ਹੈ, ਜਿਨ੍ਹਾਂ ਨੂੰ ਮਤਲਬ ਕਿ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਜੋ ਵੀ ਅੱਗੇ ਅਦਾਲਤ ਵੱਲੋਂ ਹੁਕਮ ਹੋਏਗਾ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਠਾਨਕੋਟ ਤੋਂ live tej channel ਦੇ ਲਈ ਕਮਲ ਰੰਧਾਵਾ ਦੀ ਵਿਸ਼ੇਸ਼।